ਆਪਣਾ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਦਾ ਬਰਦਾ। ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਕਿ ਸਤਿਗੁਰੂ ਮਹਾਰਾਜ ਦਰਸ਼ਨ ਦਾ 71ਵਾਂ ਜਨਮ ਦਿਵਸ ਦਿਹਾੜਾ ਜਿਹੜਾ ਹਰ ਸਾਲ ਵੀ ਤਰ੍ਹਾਂ 6 7 8 ਨੂੰ ਜਿਸ ਤਰ੍ਹਾਂ ਹਰ ਸਾਲ ਮਨਾਇਆ ਜਾਂਦਾ ਤੇ ਬਾਹਰ ਵਿਦੇਸ਼ਾਂ ਤੋਂ ਵੀ ਪੂਰੇ ਇੰਡੀਆ ਦੇ ਉੱਤੋਂ ਜਿਹੜੀਆਂ ਸੰਗਤਾਂ ਨੇ ਉਹ ਸਾਰੀਆਂ ਇਥੇ ਬਾਕੀ ਜੋ ਗੁਰੂ ਮਹਾਰਾਜ ਜੀ ਦਾ ਮਿਸ਼ਨ ਹੈ ਉਹ ਲੋਕ ਭਲਾਈ ਦਾ ਮਿਸ਼ਨ ਹੈ ਹਮ ਕਰਨੇ ਆਏ ਲੋਕ ਭਲਾਈ ਔਰ ਸਾਨੂੰ ਜਿਹੜਾ ਮੁੱਖ ਬਾਖ ਮਹਾਰਾਜ ਜੀ ਨੇ ਦਿੱਤਾ ਹੈ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤਾ ਦਾ ਭਲਾ ਜਦੋਂ ਵੀ ਅਸੀਂ ਇੱਕ ਦੂਸਰੇ ਨੂੰ ਮਿਲਦੇ ਆ ਇੱਕ ਸੇਵਕ ਨਾਨਕ ਨਾਮ ਚੜਦੀ ਕਲਾ ਬੋਲਦਾ ਦੂਜਾ ਜਵਾਬ ਦਿੰਦਾ ਤੇਰੇ ਭਾਣੇ ਸਰਬੱਤਾ ਦਾ ਭਲਾ ਉਹ ਸਰਬਾਦਾ ਭਲਾ ਸੀ ਮੰਗਦੇ ਵੀ ਆ ਔਰ ਸਾਡਾ ਮਿਸ਼ਨ ਜਿਹੜਾ ਸਾਡੇ ਹਜੂਰ ਮਹਾਰਾ ਤਰਲੋਚਨ ਦਰਸ਼ਨਦਾ ਜੀ ਕਿਸੇ ਤਰ੍ਹਾਂ ਦੀ ਵੀ ਹੈਲਪ ਮਹਾਰਾਜ ਜੀ ਕੋਲੋਂ ਮਿਸ਼ਨ ਕੋਲੋਂ ਕੋਈ ਵੀ ਆਂਦਾ ਲੈਣ ਵਾਸਤੇ ਜੈਸੇ ਜਿਸ ਤਰ੍ਹਾਂ ਡੇਟੀਆਂ ਦੀ ਸ਼ਾਦੀ ਹੁੰਦੀ ਹੈ ਉਹ ਪੂਰਾ ਪੂਰਾ ਹੀ ਮਹਾਰਾਜ ਜੀ ਦੀ ਸ਼ਾਦੀ ਦਾ ਜਿਹੜਾ ਖਰਚਾ ਉਹ ਮਹਾਰਾਜ ਜੀ ਕਰ ਦਿੰਦੇ ਅਗਰ ਕਿਸੇ ਤਰ੍ਹਾਂ ਦੇ ਕੋਈ ਬਿਮਾਰ ਬੰਦਾ ਆ ਜਾਂਦਾ ਮਹਾਰਾਜ ਜੀ ਦੇ ਕੋਲ ਤੋਂ ਮਹਾਰਾਜ ਜੀ ਉਦਾ ਵੀ ਪੂਰਾ ਉਹਦੇ ਇਲਾਜ ਦਾ ਜਿਹੜਾ ਸਾਰਾ ਪੂਰਾ ਪ੍ਰਬੰਧ ਜਿਹੜਾ ਉਹ ਮਹਾਰਾਜ ਜੀ ਕਰਦੇ ਨੇ ਮਹਾਰਾਜ ਲਕਸ਼ਮ ਦਸਨ ਦਾ। ਸੋ ਸਾਡਾ ਜੋ ਮਿਸ਼ਨ ਹੈ ਮਹਾਰਾਜ ਜੀ ਦਾ ਕਿ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਮਿਸ਼ਨ ਵਿੱਚ ਕੋਈ ਵੀ ਜਾਤ ਪਾਤ ਦਾ ਸਵਾਲ ਨਹੀਂ ਹੈ। ਕਿਸੇ ਵੀ ਧਰਮ ਕਿਸੇ ਵੀ ਮਜਬੂਤ ਕਿਸੇ ਵੀ ਜਾਤ ਦਾ ਲੋਕ ਉਹ ਮਹਾਰਾਜ ਜੀ ਦੇ ਸ਼ਰਤ ਵਿੱਚ ਆ ਸਕਦਾ ਔਰ ਮਹਾਰਾਜ ਜੀ ਕੋਲੋਂ ਪਰਮਾਤਮਾ ਦੇ ਘਰ ਦਾ ਗਿਆਨ ਜਿਹੜਾ ਉਹ ਲੈ ਸਕਦਾ। ਤੁਹਾਨੂੰ ਕੋਈ ਜਿਹੜੀਆਂ ਸੰਕਟਾਂ ਨੇ ਆਉਣੀਆਂ ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਉਹਨਾਂ ਵਾਸਤੇ ਹਰ ਤਰ੍ਹਾਂ ਦਾ ਸਾਡੇ ਕੋਲੋਂ ਪ੍ਰਬੰਧ ਆ ਮਤਲਬ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਜੜੀ ਆ ਉਹ ਨਹੀਂ ਆ ਸਕਦੀ ਐ ਲੰਗਰ ਦਾ ਪ੍ਰਬੰਧ ਜਿਹੜਾ ਉਹ 24 ਘੰਟੇ ਲੰਗਰ ਚੱਲਦਾ ਰਹੇਗਾ ਆਪਣਾ ਫਿਰ ਉਹਨਾਂ ਦੇ ਰਹਿਣ ਦੀ ਜਿਹੜੀ ਸੁਵਿਧਾ ਆ ਉੱਥੇ ਹੀਟਰ ਵਗੈਰਾ ਲੱਗੇ ਨੇ ਸੰਕਟਾਂ ਦੇ ਵਾਸਤੇ ਉਹਨਾਂ ਦੇ ਇਸ਼ਨਾਨ ਕਰਨ ਵਾਸਤੇ ਮਹ ਲੋ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਕਿਸੇ ਤਰ੍ਹਾਂ ਦੀ ਵੀ ਜਿੱਲੀਆਂ ਵੀ ਸਾਡੀਆਂ ਸੰਗਤਾਂ ਆ ਰਹੀਆਂ ਨੇ ਪਹਿਲੇ ਵੀ ਔਰ ਹੁਣ ਵੀ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਏ। ਤੋਂ ਕਿੰਨੀਆਂ ਕਿ ਸੰਗਤਾਂ ਜੀ ਜਿੰਨਾਂ ਪਹੁੰਚ ਰਹੀਆਂ ਨੇ ਤੇ ਪਿਛਲੀ ਵਾਰ ਕਿੰਨੀ ਸੰਗਤ ਆਈ ਕਿੰਨੀ ਹਿਸਾਬ ਦੇ ਵਿੱਚ ਤੇ ਇਸ ਵਾਰ ਕਿੰਨੀ ਕਿਸਮਤ ਪਹੁੰਚ ਰਹੀ ਹੈ। ਫੰਕ ਤਾਂ ਉਹਨਾਂ ਨੂੰ ਪੱਕਾ ਤੇ ਅੰਦਾਜ਼ਾ ਨਹੀਂ ਪਰ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀ ਸਾਡੀ ਸੰਗਤ ਆ ਹਾਂਜੀ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਜਿਹੜੀ ਆ ਉਹ ਇੱਥੇ ਪਹੁੰਚ ਰਹੀ ਹੈ ਪੰਜਾਬ ਨਹੀਂ ਪੰਜਾਬ ਤੋਂ ਬਾਹਰ ਫਰਾਂਸ ਤੋਂ ਵੀ ਪਹੁੰਚ ਰਹੀ ਹੈ ਫਰਾਂਸ ਤੋਂ ਅਮਰੀਕਾ ਕੈਨੇਡਾ ਇੰਗਲੈਂਡ ਆਸਟ੍ਰੇਲੀਆ ਬਾਹਰ ਦੀਆਂ ਕੰਟਰੀਆਂ ਤੋਂ ਬਹੁਤ ਸੰਗਤ ਆ ਰਹੀ ਹੈ ਔਰ ਜਿਸ ਤਰ੍ਹਾਂ ਬੰਬੇ ਤੋਂ ਆਪਣੇ ਪੂਰੇ ਇੰਡੀਆ ਦੇ ਵਿੱਚੋਂ ਜਿਹੜੀਆਂ ਸੰਗਤਾਂ ਨੇ ਉੱਤਰਾ ਖੱਡ ਦੇ ਵਿੱਚੋਂ ਸੰਗਤ ਆ ਰਹੀ ਆ ਰਾਜਸਥਾਨ ਤੋਂ ਕੋਟਾ ਜਿੱਦਾਂ ਕੋਟਾ ਬੰਦੀਆ ਉਤੋਂ ਬੰਬੇ ਤੋਂ ਆਰੀਆਂ ਦੇ ਸੰਗਤਾਂ ਬਹੁਤ ਦੂਰ ਦੂਰ ਤੋਂ ਔਰ ਦਿੱਲੀ ਦੇ ਵਿੱਚੋਂ ਤੇ ਜਿਤਨਾ ਟ੍ਰੇਨਾਂ ਦੀ ਟ੍ਰੇਨਾਂ ਹੀ ਭਰੀਆਂ ਜਿਹੜੀਆਂ ਪੂਰੀ ਪੂਰੀ ਸਾਰੀ ਟ੍ਰੇਨ ਭੁੱਕਿਆ ਹਾਂਜੀ ਤੇ ਉਹ 25 ਤਰੀਕ ਨੂੰ ਸਾਰੀਆਂ ਸੰਗਤਾਂ ਇੱਥੇ ਪਹੁੰਚ ਜਾਣਗੇ ਪ੍ਰੋਗਰਾਮ ਕੀ ਰਹਿਣਗਾ ਹਾਂਜੀ ਪ੍ਰੋਗਰਾਮ ਕੀ ਰਹਿਣਗਾ ਪ੍ਰੋਗਰਾਮ ਕੀਰਤਨ ਹੁੰਦਾ ਹਾਂਜੀ ਪਹਿਲੇ ਤੇ ਕੀਰਤਨ ਹੁੰਦਾ ਔਰ ਫਿਰ ਗੁਰੂ ਮਹਾਰਾਜ ਦੀ satsang ਕਰਦੇ ਨੇ ਤਿੰਨੋ ਦਿਨ ਹੀ satsang ਹੋਵੇਗਾ ਕੀਰਤਨ ਹੋਵੇਗਾ ਇੱਦਾਂ ਹੀ ਟਾਈਮਿੰਗ ਹੀ ਹੈ ਟਾਈਮ 12 12:00 ਵਜੇ ਪ੍ਰੋਗਰਾਮ ਜਿਹੜਾ ਉਹ ਸ਼ੁਰੂ ਹੋ ਜਾਂਦਾ ਉਹ ਰਹੋ ਉਹ ਤੋਂ ਗੁਰੂ ਮਹਾਰਾਜ ਜੀ ਦੀ ਮੌਜ ਆ ਉਹ 3 ਤੱਕ ਸ਼ਾਮ ਤੱਕ ਵੀ ਪ੍ਰੋਗਰਾਮ ਜਿਹੜਾ ਰੈਗੂਲਰ ਚੱਲਦਾ ਰਹਿੰਦਾ ਉਹ ਉਹਨਾਂ ਨੂੰ ਗੁਰੂ ਮਹਾਰਾਜ ਜੀ ਵੱਲੋਂ ਮੈਸੇਜ ਇਹੋ ਹੀ ਹੈ ਕਿ ਅ ਕਬੀਰ ਸਾਹਿਬ ਦੀ ਬਾਣੀ ਹੈ ਕਬੀਰ ਸੇਵਾ ਕੋ ਦੁਇ ਭਲੇ ਇੱਕ ਸੰਤ ਇਕਰਾਮ ਤੇ RAM ਜੋ ਦਾ ਤਾ ਮੁਕਤ ਕੋ ਸੰਤ ਚ ਪਾਵੇ ਨਾਲ ਇਹ ਜਿਹੜੇ ਸੰਤ ਧਰਤੀ ਤੇ ਆਉਂਦੇ ਨੇ ਪ੍ਰਮਾਤਮਾ ਦੇ ਭੇਜੇ ਹੋਏ ਆਉਂਦੇ ਨੇ ਤੇ ਉਹਨਾਂ ਦੀ ਡਿਊਟੀ ਪ੍ਰਮਾਤਮਾ ਦੇ ਘਰੋ ਲੱਗਦੀ ਆ ਕਿ ਆਪ ਦੀ ਨੇ ਖੁਦ ਨਾਮ ਜਪਣਾ ਆ ਤੇ ਸੰਗਤਾਂ ਨੂੰ ਬਿਠਾ ਥਾ ਕੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਨਾ ਮੇਨ ਮੇਨ ਜਿਹੜਾ ਸਾਡਾ ਜਿਹੜਾ ਮਕਸਦ ਆ ਉਹ ਇਹੋ ਹੀ ਆ